ਤੀਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਬਿਖ ਸੰਚੈ ਅੰਧ ਅਗਿਆਨ।
ਤੀਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ
ਬਿਖ ਸੰਚੈ ਬਿਖ ਸੰਚੈ ਅੰਧ ਅਗਿਆਨ।
ਬਿਖ ਸੰਚੈ ਅੰਧ ਗਿਆਨ। ਦੇਖੋ ਵਣਜਾਰੇ ਮਿੱਤਰ ਨੂੰ ਸੰਬੋਧਨ ਕੀਤਾ ਹੋਇਆ ਤੇ ਸੰਚੇ ਨਹੀਂ ਕਹਿਣਾ, ਸੰਚੈ
ਸੰਚੈ
ਸੰਚੈ ਇਹ ਗੱਲਬਾਤ ਹੈ ਵਣਜਾਰੇ ਮਿੱਤਰ।
ਵਣਜਾਰੇ ਨਾਲ, ਵਣਜਾਰੇ ਨੂੰ ਸੰਬੋਧਨ ਸੰਚੈ
ਹਾਂ, ਉਹਨੂੰ ਤੁਸੀਂ ਇੱਥੋਂ ਮਤਲਬ ਹੈ ਥਰਡ ਪਰਸਨ ਨਹੀਂ ਕਰ ਸਕਦੇ ਵਣਜਾਰੇ ਮਿੱਤਰ ਨੂੰ, ਸੈਕੰਡ ਪਰਸਨ ਹੀ ਰਹੂਗਾ ਇੱਥੇ।
ਥਰਡ ਪਰਸਨ ਬਣ ਚਲੀ ਜਾਂਦੇ।
ਸੈਕੰਡ ਥਰਡ ਪਰਸਨ ਤਾਂ ਇੱਥੇ ਹੈ ਹੀ ਨਹੀਂ।
ਸਿੱਧੇ ਤੀਜੇ ਪਹਿਰੇ ਰਹਿਣਗੇ ਵਣਜਾਰਿਆ ਮਿੱਤਰਾ।
ਪਹਿਲਾ ਫਸਟ ਔਰ ਸੈਕੰਡ ਦੇ ਵਿੱਚ ਦੀ ਗੱਲ ਹੈ, ਥਰਡ ਪਰਸਨ ਦਾ ਮਤਲਬ ਹੀ ਨਹੀਂ ਇੱਥੇ।
ਵਣਜਾਰੇ ਇੱਕ ਉਪਦੇਸ਼ ਦੇਣ ਵਾਲਾ ਇੱਕ ਨੂੰ ਹੋ ਰਿਹਾ।
ਬਸ ਇੱਕ ਨੂੰ ਹੋ ਰਿਹਾ।
ਬਿਖ ਸੰਚੈ ਅੰਧ ਅਗਿਆਨ।
ਤੀਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਤੀਜੇ ਪਹਿਰੇ ਵਾਲੇ ਵੀ ਤਾਂ ਇੱਥੇ ਬੈਠੇ ਹੀ ਨੇ, ਸੰਸਾਰ ਦੇ ਵਿੱਚੇ ਨੇ, ਉਹਨਾਂ ਨੂੰ ਮੱਤ ਦੇ ਰਿਹਾ। Gurbani ਉਹਨਾਂ ਵਾਸਤੇ ਹੁਕਮ ਹੈ। ਕੁਝ ਗਰਭ ਦੇ ਵਿੱਚ ਨੇ ਉਹਨਾਂ ਵਾਸਤੇ ਹੁਕਮ ਹੈ, ਕੋਈ ਜੋਬਨ ਲਹਿਰੀ 'ਚ ਨੇ ਉਹਨਾਂ ਵਾਸਤੇ ਹੁਕਮ ਹੈ, ਕੁਝ ਉਹ ਤੋਂ ਅਗਲੀ ਸਟੇਜ ਤੇ ਉਹਨਾਂ ਨੂੰ ਹੁਕਮ ਹੈ।
ਕੋਈ ਜੋਬਨ ਲਹਿਰੀ ਦੇ ਆਇਆ। ਤੀਜੇ ਪਹਿਰੇ ਬਿਖ ਸੰਚੈ ਅੰਧ ਅਗਿਆਨ।
ਤੀਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ ਬਿਖ ਸੰਚੈ ਅੰਧ ਅਗਿਆਨ। ਉਹ ਜਿਹੜੀ ਮਾਇਆ ਇਕੱਠੀ ਕਰਦਾ ਨਾ ਪਦਾਰਥ, ਇਹ ਇਹ ਅਗਿਆਨਤਾ ਅੰਨਾ ਹੋਇਆ ਹੋਇਆ।
ਤੀਜੇ ਪਹਿਰੇ ਜੇ ਕਰਦਾ,
ਬਿਖ ਸੰਚੈ ਇਹ ਤਾਂ ਅੰਧ ਅਗਿਆਨ, ਅਗਿਆਨਤਾ ਦਾ ਅੰਨਾ ਕੀਤਾ ਹੋਇਆ।
ਤੀਜੇ ਪਹਿਰੇ ਜਾ ਕੇ ਕਰਦਾ ਇਹ।
ਤੀਜੇ ਪਹਿਰੇ ਹੀ ਕਰਦਾ, ਦੂਜੇ ਤਾਂ ਲਹਿਰਾਂ ਹੁੰਦੀਆਂ ਨੇ। ਉਹ ਤਾਂ ਕਹਿੰਦਾ ਬਾਪ ਵਾਲੀ ਆਈ ਉਹ ਵੀ ਗਈ, ਜੇ ਬਾਪ ਵਾਲੀ ਛੇਤੀ ਮਿਲ ਜਾ ਫੁਰ ਸਾਰੀ ਉਹ ਕੋਨੇ ਕਿਹੜਾ ਕਮਾਈ ਹੈ। ਜਾਂ ਕਮਾਉਣ ਲੱਗਦਾ ਫੇਰ ਖਰਚਣ ਦਾ ਪਤਾ ਲੱਗਦਾ ਇਹਨੂੰ, ਫਿਰ ਜੋੜਦਾ। ਗਾਂਹ ਬੱਚੇ ਹੁੰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਹਾਂਜੀ,
ਪੁੱਤਰ
ਲਹਿਰਾਂ ਵੀ ਟਿਕ ਜਾਂਦੀਆਂ ਨੇ, ਉਹ ਜਿਹੜੀਆਂ ਲਹਿਰਾਂ ਨੇ ਟਿਕ ਜਾਂਦੀਆਂ ਨੇ।
ਤਾਂ ਹੀ ਸੰਚਦਾ ਪਰ ਬਿਖ ਸੰਚੈ ਅੰਧ ਅਗਿਆਨ।
ਉਹ ਫਿਰ ਲਹਿਰਾਂ ਦੇ ਵਿੱਚ ਤਾਂ ਸਭ ਕੁਝ ਜਾਂਦਾ ਹੀ ਆ ਨਾ। ਜਾਂ ਲਹਿਰਾਂ ਟਿਕਦੀਆਂ ਨੇ, ਹੋਸ਼ ਆਉਂਦੀ ਹੈ, ਫਿਰ ਇਕੱਠੇ ਕਰਨ ਲੱਗਦਾ। ਵੇਖ ਸੰਚੈ ਅੰਧ ਅਗਿਆਨ।
ਅਗਿਆਨ।
ਹਾਂ,
ਪੁੱਤਰ ਕਲੱਤਰ ਮੋਹ ਲਪਟਿਆ ਵਣਜਾਰਿਆ ਮਿੱਤਰਾ ਅੰਤਰ ਲਹਿਰੀ ਲੁਭਾਨ।
ਪੁੱਤਰ ਕਲੱਤਰ ਹੋ ਗਏ, ਹੋਣੇ ਹੀ ਸੀ।
ਮੋਹ ਲਪਟਿਆ ਵਣਜਾਰਿਆ ਮਿੱਤਰਾ,
ਹੁਣ ਲਹਿਰਾਂ ਦੀ ਜਗ੍ਹਾ ਮੋਹ ਆ ਗਿਆ। ਲਹਿਰਾਂ ਮੋਹ ਨੇ ਲਤਾੜਤੀਆਂ, ਲਹਿਰਾਂ ਉੱਡਦੀਆਂ ਤੀਆਂ ਨਾ, ਮੋਹ ਨੇ ਦੱਬ ਲਈਆਂ ਥੱਲੇ, ਮੋਹ ਨੇ ਮੋਹ ਨੇ ਦੱਬ ਲਈਆਂ ਲਹਿਰਾਂ ਥੱਲੇ। ਮੋਹ
ਮੋਹ ਮੋਹ ਲਪਟਿਆ ਵਣਜਾਰਿਆ ਮਿੱਤਰਾ
ਮੋਹ ਦਾ ਹਾਂ ਮੋਹ ਲਿਪਟ ਗਿਆ, ਮੋਹ ਚ ਲਪ
ਅੰਤਰ ਲਹਿਰੀ ਲੁਭਾਨ।
ਅੰਤਰ ਲਹਿਰ ਲਵਾਨ, ਲੋਭ ਦੀ ਲਹਿਰ ਸ਼ੁਰੂ ਹੋਈ ਅੰਦਰ।
ਅੰਤਰ ਲਹਿਰ ਲੁਭਾਨ।
ਉਹ ਜਿਹੜੀ ਬਾਹਰ ਹੰਕਾਰ ਵਾਲੀ ਲਹਿਰ ਸੀ ਨਾ, ਮੇਰੀ ਅਕਲ ਬੜੀ ਹੈ, ਮੇਰੀ ਮੱਤ ਬੜੀ ਹੈ, ਉਹ ਘਟ ਗਈ।
ਹੁਣ ਲੋਭ ਹੈ ਫਲਾਣੇ ਨੇ ਆਪਣਾ ਜ਼ਿਆਦਾ ਜਮ੍ਹਾਂ ਕਿਵੇਂ ਕੀਤਾ, ਉਹਨੇ ਕੰਮ ਆਪਣਾ ਕਿਵੇਂ ਵਧਾਇਆ, ਉਧਰ ਧਿਆਨ ਹੋ ਗਿਆ।
ਅੰਤਰ ਲਹਿਰ ਲੁਭਾਨ ਪ੍ਰਾਨੀ ਸੋ ਪ੍ਰਭ ਚਿੱਤ ਨ ਆਵੈ।
ਅੰਤਰ ਲੋਭ ਲੁਭਾਨ ਲਹਿਰ ਲੁਭਾਨ, ਅੰਦਰ ਲੋਭ ਦੀ ਲਹਿਰ ਹੈ ਪ੍ਰਾਣੀ ਦੇ,
ਅੰਤਰ ਲਹਿਰ ਲੁਭਾਨ ਪ੍ਰਾਨੀ ਸੋ ਪ੍ਰਭ ਚਿੱਤ ਨ ਆਵੈ।
ਤਾਂ ਪ੍ਰਭ ਚਿੱਤ ਕਿਵੇਂ ਆਊਗਾ ਲਹਿਰ ਦੇ ਵਿੱਚ? ਸੋ ਪ੍ਰਭ ਚਿੱਤ ਨਾ ਆਵੇ। ਉੱਥੇ ਤਾਂ ਲਹਿਰਾਂ ਚੱਲਦੀਆਂ ਨੇ, ਪ੍ਰਭ ਉੱਥੇ ਕਿੱਥੇ ਹੈ? ਲਹਿਰਾਂ ਦਾ ਹੀ ਮੱਤ ਮਾਰੀ ਪਈ ਹੈ ਲਹਿਰਾਂ ਨੇ। ਰਸਤੇ ਦਾ ਨਹੀਂ ਪਤਾ। ਉਹ ਕਹਿੰਦੇ ਰਸਤਾ ਤਾਂ ਕਹਿੰਦੇ ਕਿੰਨਾ, ਕਹਿੰਦੇ ਤਾਂ ਤੂਫਾਨ 'ਚ ਕਿਸ਼ਤੀ ਘਿਰੀ ਹੋਈ ਹੈ, ਜੇ ਤੁਰ ਪਏ ਤਾਂ ਓਟ ਲਈ ਖੜਿਆ, ਜੇ ਤਾਂ ਬਾਹਰ ਤਾਂ ਡੁੱਬਣ ਦਾ ਖਤਰਾ। ਤੂੰ ਕਹਿੰਦਾ ਸਫ਼ਰ ਕਿੰਨੀ ਸਪੀਡ ਹੈ ਤੁਹਾਡੀ? ਸਪੀਡ ਕਿੱਥੇ? ਤਾਂ ਕਿਸ਼ਤੀ ਬਚਾ ਰਹੇ ਹਾਂ ਡੁੱਬਣ ਤੋਂ, ਸਪੀਡ ਤਾਂ ਬੰਦ ਕੀਤੀ ਹੋਈ ਹੈ। ਉਹ ਤਾਂ ਪਿੱਛੇ ਜਿਹੜਾ ਪਹਾੜ ਆਇਆ ਸੀ ਉਹਦੀ ਓਟ ਲਈ ਹੋਈ ਹੈ, ਪਿੱਛੇ ਨੂੰ ਮੁੜ ਕੇ ਸੀ ਦੋ ਕਿਲੋਮੀਟਰ ਜਾ ਦੇਖਿਆ ਵੀ ਇੱਥੇ ਡੁੱਬ ਜਾਂਗੇ।
ਸਾਧ ਸੰਗ ਵੀ ਜੋਬਨ ਲਹਿਰੀ ਦੇ।
ਜਿਹੜੀ ਮਾੜੀ ਮੋਟੀ ਧਰਮ ਸੀ ਉਹ ਵੀ ਪਿੱਛੇ ਹਟ ਗਿਆ ਉਹ ਤੋਂ ਥੋੜ੍ਹਾ ਜਿਹਾ। ਹਾਂਜੀ।
ਸਾਧ ਸੰਗਤ ਸਿਉ ਸੰਗ ਨ ਕੀਆ ਬਹੁ ਜੋਨੀ ਦੁਖ ਪਾਵੈ।
ਸਾਧ ਸੰਗਤ ਸਿਉ ਸੰਗ ਨਾ ਕੀਆ। ਜਿਹੜਾ ਸਾਧ ਸੰਗਤ ਸੀ, ਜਿੱਥੇ ਮਨ ਸਾਧੇ ਜਾਂਦੇ ਸੀ, ਜਿੱਥੇ ਮਨ ਸਾਧਣ ਦੀ ਸਿੱਖਿਆ ਮਿਲਦੀ ਸੀ, ਉਹ ਸਾਧ ਸੰਗਤ ਹੁੰਦੀ ਹੈ।
ਸੰਗ ਨ ਕਬੀ ਕੀਆ।
ਜਿੱਥੇ ਮਨ ਸਾਧੇ ਜਾਂਦੇ ਨੇ,
ਸਾਧ ਸੰਗਤ ਸਿਉ ਸੰਗ ਨ ਕੀਆ
ਉਹ ਸੰਗਤ ਜਿੱਥੇ ਮਨਾਂ ਨੂੰ ਸਾਧਣ ਦੀ ਸਿੱਖਿਆ ਮਿਲਦੀ ਹੈ, ਉਹ ਤਾਂ ਸੰਗਤ ਕੀਤੀ ਨਹੀਂ, ਉੱਥੇ ਤਾਂ ਬੈਠੇ ਹੀ ਨਹੀਂ ਜਾ ਕੇ।
ਬਹੁ ਜੋਨੀ ਦੁਖ ਪਾਵੈ।
ਮਨ ਨੂੰ ਕੀ ਸਾਧਣਾ ਤੇ ਉੱਥੇ ਲਹਿਰਾਂ ਕੰਮ ਹੁੰਦੀਆਂ ਨੇ, ਲੋਭ ਲਹਿਰ ਉੱਥੇ ਟਿਕਦੀ ਹੈ ਆ ਕੇ, ਲਹਿਰਾਂ ਘਟਦੀਆਂ ਨੇ ਉੱਥੇ ਆ ਕੇ ਸੰਗਤ ਦੇ ਵਿੱਚ। ਬੜੀਆਂ ਲਹਿਰਾਂ ਛੋਟੀਆਂ ਛੋਟੀਆਂ ਰੋਜ਼ ਟਿਕਦੀਆਂ ਜਾਂਦੀਆਂ ਲਹਿਰਾਂ ਉੱਥੇ।
ਬਹੁ ਜੋਨੀ ਦੁਖ ਪਾਵੈ।
ਬਹੁਤ ਜੋਨੀ ਦੁੱਖ ਪਾਵਾਂ, ਜੋਨੀਆਂ ਮਿਲਣਗੀਆਂ। ਇਹਦਾ ਮਤਲਬ ਹੈ ਆਉਣ ਵਾਲੇ ਸਮੇਂ 'ਚ ਜੇ ਸਾਧ ਸੰਗਤ ਨਹੀਂ ਜਾਂਦਾ ਗਿਆ ਤਾਂ ਅੱਗੇ ਜੋਨੀਆਂ ਬਹੁਤ ਨੇ, ਦੁੱਖ ਪਾਏਗਾ।
ਬਹੁ ਜੋਨੀ ਦੁਖ ਪਾਵੈ।
ਜੋਨੀਆਂ ਜਿਹੜੇ ਦੁੱਖ ਪਾ ਰਹੇ ਨੇ ਉਹ ਇਸੇ ਕਰਕੇ ਪਾ ਰਹੇ ਨੇ, ਪਿੱਛੇ ਤੈਂ ਕੀਤਾ ਨਹੀਂ, ਆ ਤੇਰੇ ਸਾਹਮਣੇ ਨੇ ਦੁੱਖ ਪਾਉਣੇ ਵਾਲੇ ਜੋਨੀਆਂ ਵਾਲੇ। ਹਾਂ।
ਸਿਰਜਣਹਾਰ ਵਿਸਾਰਿਆ ਸੁਆਮੀ ਇਕ ਨਿਮਖ ਨ ਲੱਗੋ ਧਿਆਨ।
ਸਿਰਜਣਹਾਰ ਵਿਸਾਰਿਆ ਸੁਆਮੀ, ਜਿਹੜਾ ਸਿਰਜਣਹਾਰ ਸੁਆਮੀ ਸੀ, ਦੇਖੋ ਰਚਣਹਾਰ ਤੇ ਇਲਾਵਾ ਸਿਰਜਣਹਾਰ ਹੈ, ਜਿਹਨੂੰ ਸੰਬੋਧਨ ਹੈ ਉਹ ਰਚਣਹਾਰ ਹੈ।
ਜਿਹਨੇ ਰਚਨਾ ਰਚੀ ਹੈ ਉਹ ਸਿਰਜਣਹਾਰ ਹੈ, ਜਿਹਨੇ ਸਿਰਜੀ ਹੈ ਉਹ ਸਿਰਜਣਹਾਰ ਹੈ। ਇਹ ਆਪ ਰਚਣਹਾਰ ਹੈ, ਮਾਇਆ 'ਚ ਰਚਿਆ ਹੋਇਆ। ਉਹ ਅੱਧੇ ਨੂੰ ਰਚਣਹਾਰ, ਅੱਧੇ ਨੂੰ ਸਿਰਜਣਹਾਰ ਵੀ ਕਹਿੰਦੇ ਨੇ। ਜਿਹੜਾ ਸਾਹ ਲੈ ਰਿਹਾ, ਜਿਹਦੀ ਵਜ੍ਹਾ ਨਾਲ ਸਾਹ ਆ ਰਿਹਾ, ਜਿਹਦੀ ਸ਼ਕਤੀ ਨਾਲ ਸਾਹ ਆ ਰਿਹਾ, ਜਿਹਦੀ ਸ਼ਕਤੀ ਨਾਲ ਜੀਵਨ ਚੱਲ ਰਿਹਾ, ਉਹ ਸਿਰਜਣਹਾਰ ਹੈ। ਜਿਹੜਾ ਤਿਰਕੁਟੀ 'ਚ ਹੈ, ਅੱਖਾਂ ਤੇ ਹੀ ਦੇਖਦਾ, ਕੰਨਾਂ ਤੇ ਹੀ ਸੁਣਦਾ, ਉਹ ਸਿਰਜਣਹਾਰ ਨਾ ਰਚਣਹਾਰ। ਜਿਹੜਾ ਮਾਇਆ 'ਚ ਫਸਿਆ ਹੋਇਆ ਉਹ ਰਚਣਹਾਰ ਹੈ। ਜਿਹੜਾ ਪਿੱਛੇ ਇਹਨੂੰ ਡਾਇਰੈਕਸ਼ਨ ਦੇ ਰਿਹਾ ਉਹ ਸਿਰਜਣਹਾਰ ਹੈ। ਜਿਹੜਾ ਇਹਨੂੰ ਡਾਇਰੈਕਸ਼ਨ ਦੇ ਰਿਹਾ ਹੈ ਉਹ ਸਿਰਜਣਹਾਰ ਹੈ, ਆਪ ਰਚਣਹਾਰ ਹੈ। ਹਾਂ,
ਇਕ ਨਿਮਖ ਨ ਲੱਗੋ ਧਿਆਨ।
ਸਿਰਜਣਹਾਰ ਵੱਲ ਤਾਂ ਧਿਆਨ ਕਦੇ ਵੀ ਨਹੀਂ ਲੱਗਦਾ, ਅੰਤਰਾਤਮਾ ਦੀ ਆਵਾਜ਼ ਵੱਲ ਤਾਂ ਕਦੇ ਧਿਆਨ ਨਹੀਂ ਲੱਗਦਾ। ਅੰਤਰਾਤਮਾ ਦੀ ਆਵਾਜ਼ ਸਿਰਜਣਹਾਰ ਹੈ। ਉਹ ਜਿਹੜਾ ਗਰਭ ਦੇ ਵਿੱਚ ਸੁਣਦਾ ਸੀ ਉਹ ਸਿਰਜਣਹਾਰ ਸੀ। ਜਿਹੜੇ ਨਾਲ ਸੁਣ ਕੇ ਤੂੰ ਰਚਿਆ, ਜਿਹੜੀ ਆਵਾਜ਼ ਸੁਣ ਕੇ ਤੂੰ ਉਰਦ ਤਪ ਕੀਤਾ, ਸਰੀਰ ਨਾਲ ਜੁੜਿਆ, ਉਹ ਸਿਰਜਣਹਾਰ ਸੀ। ਹੁਣ ਉਹ ਸਿਰਜਣਹਾਰ ਨੇ ਤੈਨੂੰ ਬੰਧਨਾਂ ਚੋਂ ਮੁਕਤ ਕਰਨਾ ਤਾਂ ਬੰਧਨਾਂ 'ਚ ਬੰਨ੍ਹ ਗਿਆ ਨਾ ਮਾਇਆ 'ਚ, ਮਾਇਆ 'ਚ ਉਹਨੇ ਬੰਨਿਆ ਸੀ, ਹੁਣ ਤੈਨੂੰ ਬੰਦ ਖੋਲ੍ਹਣੇ ਨੇ ਉਹਨੇ। ਹੁਣ ਖੋਲ੍ਹਣ ਵਾਲੇ ਪਾਸੇ ਜਦ ਬੰਨੇ ਨੂੰ ਮੋਹ ਆਇਆ, ਬੰਨੇ ਕਰਕੇ ਮੋਹ ਆਇਆ, ਬੰਨੇ ਕਰਕੇ ਹੀ ਕ੍ਰੋਧ ਆਇਆ, ਬੰਨੇ ਕਰਕੇ ਹੀ ਤੈਨੂੰ ਲੋਭ ਆਇਆ, ਬੰਨੇ ਕਰਕੇ ਹੀ ਤੈਨੂੰ ਇੱਛਾਵਾਂ ਪੈਦਾ, ਕਲਪਨਾ ਪੈਦਾ ਹੋਈ। ਇਹਨਾਂ ਦਾ ਛੁੱਟ ਜਾਣਾ ਹੀ ਬੰਧਨ ਮੁਕਤ ਹੋਣਾ। ਇਹਨਾਂ ਦਾ ਸ਼ਾਂਤ ਹੋ ਜਾਣਾ, ਲੋਭ ਲਹਿਰ ਦਾ ਸ਼ਾਂਤ ਹੋ ਜਾਣਾ, ਮੋਹ ਦਾ ਸ਼ਾਂਤ ਹੋ ਜਾਣਾ, ਕ੍ਰੋਧ ਦਾ ਸ਼ਾਂਤ ਹੋ ਜਾਣਾ, ਤ੍ਰਿਸ਼ਨਾ ਦਾ ਸ਼ਾਂਤ ਹੋ ਜਾਣਾ, ਇਹੀ ਤਾਂ ਮੁਕਤੀ ਹੈ। ਔਰ ਮੁਕਤੀ ਕੀ ਹੈ? ਇਹੀ ਤਾਂ ਸ਼ਾਂਤੀ ਹੈ। ਔਰ ਸ਼ਾਂਤ ਸ਼ਾਂਤੀ ਕੀ ਹੈ? ਸ਼ਾਂਤੀ ਕੋਈ ਐਸੀ ਚੀਜ਼ ਨਹੀਂ ਹੈ। ਹੋਰ ਲੋਭ ਲਹਿਰ ਸ਼ਾਂਤ ਹੋ ਗਈ, ਟਿਕ ਗਿਆ ਪਾਣੀ, ਹਵਾ ਤੇਜ਼ ਚਲਦੀ ਸੀ ਬੰਦ ਹੋ ਗਈ, ਲਹਿਰਾਂ ਆਪੇ ਟਿਕ ਗਈ। ਲੋਭ ਬਹੁਤ ਪ੍ਰਬਲ ਸੀ, ਸ਼ਕਤੀਸ਼ਾਲੀ ਸੀ ਲੋਭ ਅੰਦਰ, ਲੋਭ ਦੀ ਸ਼ਕਤੀ ਛੀਣ ਹੋ ਗਈ, ਖਤਮ ਹੋ ਗਈ, ਲਹਿਰ ਬੰਦ ਹੋ ਗਈ। ਹਾਂਜੀ।
ਕਹੋ Nanak ਪ੍ਰਾਣੀ ਤੀਜੇ ਪਹਰੈ ਬਿਖ ਸੰਚੈ ਅੰਧ ਅਗਿਆਨ।
ਕਹੁ Nanak ਪ੍ਰਾਣੀ ਤੀਜੇ ਪਹਿਰੇ ਬਿਖ ਸੰਚੈ ਅੰਧ ਗਿਆਨ।
ਬਿਖ ਸੰਚੈ
ਤੂੰ ਬਿਖ ਸੰਚਦਾ ਅੰਧ ਗਿਆਨ ਹੈ,
ਅੰਧ ਅਗਿਆਨ,
ਅੰਧ ਗਿਆਨ ਦੀ ਅੰਧ ਅਗਿਆਨ ਹੈ ਤਾਂ ਬਿਖ ਸੰਚਦਾ।
ਅੰਧ ਅਗਿਆਨ।
ਹੋ ਨਹੀਂ ਜਾਏਗਾ ਅੰਧ ਗਿਆਨ, ਹੈਗਾ ਹੀ ਅੰਧ ਗਿਆਨ। ਜੇ ਬਿਖ ਸੰਚਦਾ ਅੰਧ ਗਿਆਨ ਹੈ,
ਬਿਖ ਸੰਚੇ ਅੰਧ ਅਗਿਆਨ, ਬਿਖ ਸੰਚੇ ਅੰਧ ਅਗਿਆਨ।
ਬਿਖ ਸੰਚਣਾ ਅੰਧ ਗਿਆਨ ਹੋਣ ਦੀ ਨਿਸ਼ਾਨੀ ਹੈ, ਸਬੂਤ ਹੈ। ਹਾਂਜੀ।
ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਦਿਨ ਨੇੜੇ ਆਇਆ ਸੋਏ।
ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਦਿਨ ਨੇੜੇ ਆਇਆ ਸੋਏ। ਉਹ ਕਿਹੜਾ ਦਿਨ ਹੈ? ਉਹ ਜਿਹੜਾ ਲਿਖਾ ਕੇ ਲਿਆਇਆ ਸੀ, ਜਿਹੜੀ ਮੋਹਲਤ ਵਾਲਾ ਦਿਨ ਸੀ, ਉਹ ਨੇੜੇ ਆ ਗਿਆ ਸਮਾਂ, ਉਹ ਲਿਖਿਆ ਸੀ ਜਿਹੜਾ ਪਹਿਲਾਂ।
ਲਿਖਾ ਕੇ ਆਇਆ ਦੀ ਮੋਹਲਤ ਕਰ ਦੀਨੀ।
ਹਾਂ, ਟਾਈਮ ਨੇੜੇ ਆ ਗਿਆ ਜਿਹੜਾ ਲਿਖਾ ਕੇ ਲਿਆਇਆ ਸੀ, ਉਹ ਮਰਨ ਲਿਖਾਏ ਮੰਡਲ ਮੇ ਆਏ ਸੀ ਨਾ, ਉਹ ਦਿਨ ਨੇੜੇ ਆ ਗਿਆ।
ਗੁਰਮੁਖ ਨਾਮ ਗੁਰਮੁਖੀ ਨਾਮ ਸਮਾਲ ਤੂੰ ਵਣਜਾਰਿਆ ਮਿੱਤਰਾ ਤੇਰਾ ਦਰਗਹਿ ਬੇਲੀ ਹੋਏ।
ਹੁਣ ਵੀ ਕਹਿੰਦੇ ਜੋ ਟਾਈਮ ਹੈ, ਅੱਜ ਹੂੰ ਕੁਛ ਵਿਗੜੇ, ਅੱਜ ਹੂੰ ਸਮਝ ਕੁਛ ਵਿਗੜਿਓ ਨਹੀਂ, ਕੋਈ ਗੱਲ ਨਹੀਂ ਜੇ ਤਿੰਨ ਪਹਿਰੇ ਲੰਘ ਗਏ ਆ, ਜੋ ਹੈਗਾ ਟਾਈਮ,
ਗੁਰਮੁਖੀ ਨਾਮ ਸਮਾਲ ਤੂੰ ਵਣਜਾਰਿਆ ਮਿੱਤਰਾ
ਅਜੇ ਵੀ ਟਾਈਮ ਹੈ, ਅਜੇ ਵੀ ਬਚ ਸਕਦਾ ਹੈ।
ਤੇਰਾ ਦਰਗਹਿ ਬੇਲੀ ਹੋਏ।
ਕੱਛੂ ਵਿਗੜਿਓ ਨਹੀਂ, ਕਹਿੰਦੇ ਅੱਜ ਹੂੰ ਸਮਝ, ਅਜੇ ਵੀ ਸਮਝ ਆ, ਕੁਛ ਵਿਗੜਿਆ ਨਹੀਂ।
ਚੌਥੇ ਪਹਿਰੇ ਚ ਹੁੰਦੇ
ਚੌਥੇ ਪਹਿਰੇ ਤੱਕ ਵੀ ਕੁਛ ਨਹੀਂ ਵਿਗੜਿਆ ਜੇ ਹੁਣ ਵੀ ਸਮਝ ਜਵੇ। ਉਹ ਕਹਿ ਕਹਿੰਦੇ ਗੁਰਮੁਖੀ ਨਾਮ ਸੰਭਾਲ, ਗੁਰਮੁਖ ਵਾਲਾ ਨਾਮ ਹੁਣ ਸਾਂਭ ਲੈ, ਹੁਣ ਹੁਣ ਗੁਰਮੁਖਾਂ ਵਾਲਾ ਗਿਆਨ ਲੈ ਲੈ, ਹੁਣ ਗੁਰਮੁਖਾਂ ਵਾਲੀ ਜਿਹੜੀ ਹੈ ਨਾ ਵਿਚਾਰਧਾਰਾ, ਇਹਨੂੰ ਅਪਣਾ ਲੈ।
ਤੇਰਾ ਦਰਗਾਹ
ਇਹ ਪਾਸਾ ਢਾਲ ਲੈ, ਢਾਲ ਜੇ ਜਾਣੇ ਪਾਸਾ, ਪਾਸਾ ਵਟ ਜਾ ਇੱਧਰੋਂ ਮਾਇਆ ਦੇ ਵੱਲੋਂ, ਲੋਭ ਲੈ, ਸੰਸਾਰੀ ਸੋਚ ਤੋਂ ਪਾਸਾ ਵਟ ਜਾ। ਸੰਸਾਰੀਆਂ ਦੀ ਸੋਚ ਨੂੰ ਪਿੱਠ ਦੇ ਕੇ ਗੁਰਮੁਖੀਆਂ ਵਾਲੀ ਸੋਚ ਵੱਲ ਨੂੰ ਸਨਮੁਖ ਹੋ ਜਾ। ਸੋਚ ਬਦਲ ਲੈ ਹੁਣ ਵੀ, ਜੇ ਬਚਣਾ ਤਾਂ ਚੰਗਾ ਰਹੇਗਾ। ਗੁਰਮੁਖੀ ਨਾਮ ਸੰਭਾਲ ਤੋਂ ਤੇਰਾ ਦਰਗਾਹ ਬੇਲੀ ਹੋਏ, ਦਰਗਾਹ 'ਚ ਬੇਲੀ ਹੋ ਜੂ।
ਸਮਾਲ ਤੂੰ ਵਣਜਾਰਿਆ ਮਿੱਤਰਾ ਤੇਰਾ ਦਰਗਾਹ ਬੇਲੀ ਹੋਏ।
ਉਹ ਬੇਲੀ ਕੀ ਬਿਆਨ ਨੇ ਬਦਲਣਾ ਵੀ ਮੈਂ ਤਾਂ ਕੁਛ ਕੀਤਾ ਹੀ ਨਹੀਂ। ਆਹੀ ਕੇਸ ਹੈ ਤੇ ਕੇਸ ਕੀ ਬਣਿਆ ਹੋਇਆ?
ਗੁਰਮੁਖੀ ਨਾਮ ਸਮਾਲ
ਕੇਸ ਤਾਂ ਇਹੀ ਆ ਵੀ
ਅਗਿਆਨਤਾ ਚ
ਕੇਸ ਤਾਂ ਇਹੀ ਆ, ਲੈਣ ਦੇਣ ਦਾ ਬਣਿਆ ਹੋਇਆ। ਮੈਂ ਕੀਤਾ, ਉਹ ਕੀਤਾ, ਮੈਂ ਪੁੰਨ ਕੀਤਾ, ਮੈਂ ਪਾਪ ਕੀਤਾ, ਕੇਸ ਔਰ ਇਹਦੇ ਕੀ ਕੇਸ ਕੀ ਹੈ?
ਦੇਖਾ ਲਿਖਿਆ ਹੋਇਆ।
ਜੇ ਹੁਣ ਵੀ ਤੂੰ ਇਹ ਮੰਨ ਲਵੇਂ ਵੀ ਮੈਂ ਨਹੀਂ ਕੁਛ ਕੀਤਾ ਔਰ ਗਾਹਾਂ ਨੂੰ ਕਰਨਾ ਛੱਡ ਦੇਵੇਂ, ਤੇ ਪਿਛਲੇ ਕਾਗਜ਼ ਪਿਛਲੇ ਔਗਣ ਪ੍ਰਭ ਅੱਗੇ ਮਾਰਗ, ਆਹ ਗੱਲ ਹੈ, ਇੱਥੋਂ ਹੀ ਲਾਈਨ ਬਦਲ ਲੋ।
ਬਖਸ਼ ਲੈ ਅੱਗੇ ਮਾਰਗ ਪਾਵੈ।
ਹੁਣ ਦੇਖੋ, ਇੱਕ ਵਾਰ ਲਾਈਨ ਬਦਲੀ ਗਈ, ਉਹ ਫਿਰ ਤਾਂ ਦੂਈ ਲਾਈਨ ਤੇ ਗੱਡੀ ਖੜੀ ਹੈ ਜਦ ਲਾਈਨ ਬਦਲੀ ਗਈ। ਇਹ ਨਹੀਂ ਹੈਗਾ ਵੀ ਦੂਈ ਲਾਈਨ ਤੇ ਬਦਲ ਕੇ ਸੌ ਕਿਲੋਮੀਟਰ ਜਾਣਾ, ਦੋ ਸੌ ਕਿਲੋਮੀਟਰ ਜਾਣਾ, ਲਾਈਨ ਹੀ ਬਦਲਣੀ ਹੈ। ਆਹ ਲਾਈਨ ਤੋਂ ਲਾਈਨ ਬਦਲੀ ਗਈ, ਆਖਰੀ ਡੱਬਾ ਪਰੇ ਲੰਘ ਗਿਆ, ਸਾਰੀ ਗੱਡੀ ਦੂਈ ਲਾਈਨ ਤੇ ਖੜੀ ਹੈ, ਬਸ ਕੋਈ ਸਬੂਤ ਨਹੀਂ ਕਿੱਥੇ ਸੀ ਪਿੱਛੇ।
ਇਹ ਤਾਂ ਉਹੀ ਲਾਈਨ ਵੱਜੂਗੀ, ਇਹ ਤੇ ਖੜਾ ਹੈ। ਉਸ ਲਾਈਨ ਤੇ ਨਹੀਂ ਖਤਰਾ ਹੈ, ਇਹ ਲਾਈਨ ਤੇ ਖਤਰਾ ਸੀ ਜਿਹੜੀ ਪਹਿਲੀ ਖੜੀ ਹੈ। ਜਿਹੜੀ ਪਹਿਲੀ ਲਾਈਨ ਹੈ ਉਹਦੇ ਤੇ ਖਤਰਾ ਸੀ ਮਨਮੁਖਾਂ ਵਾਲੀ ਤੇ, ਉਹਨੇ ਲਾਈਨ ਬਦਲ ਲਈ, ਉਹ ਲਾਈਨ ਤੇ ਖਤਰਾ ਹੀ ਕੋਈ ਨਹੀਂ। ਜਮ ਦੀ ਤਲਵਾਰ ਤਾਂ ਐਸੇ ਲਾਈਨ ਤੇ ਲਟਕਦੀ ਹੈ, ਉਹ ਤੇ ਹੈ ਹੀ ਨਹੀਂ। ਚੱਲ ਲਾਈਨ ਬਦਲੀ, ਫਾਂਸੀ ਕੱਟੀ ਗਈ। ਚੱਲ ਲਾਈਨ ਬਦਲ, ਉਹ ਸਰੀਰ ਰਹਿ ਜਾਣਾ ਉਹ ਲਾਈਨ ਤੇ, ਆਤਮਾ ਦੂਈ ਲਾਈਨ ਤੇ ਆ ਜਾਣੀ ਹੈ। ਸਰੀਰ ਦੂਈ ਲਾਈਨ ਤੇ ਹੈ, ਆਤਮਾ ਦੂਈ ਲਾਈਨ ਤੇ। ਆਤਮਾ ਕਰਕੇ ਲਾਈਨ ਬਦਲ ਲੈ, ਸਰੀਰ ਨੂੰ ਉਸ ਲਾਈਨ ਤੇ ਰਹਿਣ ਦੇ ਪਿਆ। ਇਹ ਤਾਂ ਫਾਂਸੀ ਪੈਣੀ ਪੈਣੀ ਹੈ। ਕਹੇ ਸਰੀਰ ਨੂੰ ਤੁਸੀਂ ਆਪਣੇ ਨੂੰ ਰੱਖੋ, ਉਹ ਅਸਲ 'ਚ ਫਾਂਸੀ ਨਹੀਂ ਹੈਗੀ, ਉਹ ਪਾਈ ਹੋਈ। ਉਹਨਾਂ ਨੇ ਕਿਹਾ ਸਰੀਰ ਨਾ ਲੈ ਜਾਵੇ, ਬੰਨ੍ਹ ਕੇ ਰੱਖਿਆ ਹੈ ਮਾਇਆ, ਵੀ ਸਾਡੀ ਮਾਇਆ ਨਾ ਲੈ ਜਾਵੇ ਕਿਤੇ। ਮਾਇਆ ਬੰਨੀ ਉਹਨਾਂ ਨੇ ਆਪਣੀ, ਆਹ ਸਰੀਰ ਮਾਇਆ ਹੈ, ਉਹਨੇ ਆਪਣੀ ਚੀਜ਼ ਤੇ ਫਾਂਸੀ ਪਾਈ ਹੈ, ਤੇ ਪਾਈ ਉਹ ਨਹੀਂ। ਇਹਦੇ ਕਿਹਨੇ ਪਾਈ ਹੈ ਫਾਂਸੀ? ਫਾਂਸੀ ਨਹੀਂ ਇਹਦੇ ਪਾਈ ਹੋਈ, ਇਹਦੇ ਫਾਂਸੀ ਪੈਂਦੀ ਹੋਈ ਨਹੀਂ। ਇਹਦੇ ਫਾਂਸੀ ਕੌਣ ਪਾ ਦੂ ਬਈ? ਆਤਮਾ ਤੇ ਫਾਂਸੀ ਕੌਣ ਕੌਣ ਪਾ ਦੂ, ਕਿਵੇਂ ਪੈ ਜੂ? ਇਹਦੇ ਨਹੀਂ ਫਾਂਸੀ ਕਿਤੇ ਪਈ ਹੋਈ, ਸਰੀਰ ਤੇ ਪਈ ਹੋਈ ਹੈ। ਰਹੇ ਤੈਨੂੰ ਉਹਨੂੰ ਸਮਝ ਆ ਜਾਂਦੀ ਹੈ ਵੀ ਮੇਰੇ ਕਾਹਨੂੰ ਫਾਂਸੀ ਹੈ, ਫਾਂਸੀ ਤਾਂ ਸਰੀਰ ਤੇ ਹੈ। ਉਹ ਜਦ ਇਹ ਤਨ ਜਾਏਗਾ ਉਹ ਕਪੜੇ ਮਾਰਗ ਲਾਏ, ਇਹਦਾ ਜਾਣਾ ਹੀ ਹੈ। ਤੂੰ ਲਾਈਨ ਬਦਲ ਲੈ, ਕਹਿ ਵੀ ਚੱਕੋ ਆਪਣੇ ਨੂੰ ਲੈ ਜਾਓ, ਆਪਾਂ ਛੱਡਿਆ ਹੋਇਆ ਹੀ ਹੈ। ਉਹ ਗਾਰਡ ਦਾ ਡੱਬਾ ਉਰੇ ਛੱਡ ਜਾਓ, ਪਰਲੀ ਗੱਡੀ ਸਾਰੀ ਬਦਲ ਲਓ। ਗਾਰਡ ਵਾਲਾ ਡੱਬਾ ਹੀ ਹੈ, ਉਹ ਇੱਧਰ ਰੱਖ ਲੈ ਵੀ ਤੁਸੀਂ ਆਪਣਾ ਗਾਰਡ ਵਾਲਾ ਡੱਬਾ ਲਾ ਲਓ ਭਾਈ, ਪੱਕੀ ਡੱਬਾ ਆਪਣਾ ਇੰਜਣ ਪਰਲੇ ਪਾਸੇ ਲੈ ਜਾਓ। ਹਾਂਜੀ।
ਗੁਰਮੁਖੀ ਨਾਮ ਸਮਾਲ ਪ੍ਰਾਣੀ ਅੰਤੇ ਹੋਏ ਸਖਾਈ।
ਗੁਰਮੁਖੀ ਨਾਮ ਸਮਾਲ ਪ੍ਰਾਣੀ ਅੰਤੇ ਹੋਏ ਸਖਾਈ। ਗੁਰਮੁਖ ਵਾਲਾ ਨਾਮ ਜੇ ਸਾਂਭ ਲਵੇਂ ਹੁਣ ਵੀ ਅੰਤ ਵੇਲੇ ਉਹੀ ਸਖਾਈ ਹੋਣਾ, ਮਦਦਗਾਰ ਹੋਣਾ।
ਅੰਤੇ ਹੋਏ ਸਖਾਈ।
ਹਾਂ,
ਇਹੋ ਮੋਹ ਮਾਇਆ ਤੇਰੇ ਸੰਗ ਨ ਚਾਲੈ, ਝੂਠੀ ਪ੍ਰੀਤ ਲਗਾਈ।
ਇਹ ਮੋਇਆ ਮੋਹ ਮਾਇਆ ਸਰੀਰ ਨੇ ਨਾਲ ਜਾਣਾ, ਉਹ ਸਾਡੇ ਫਾਂਸੀ ਸਰੀਰ ਨੂੰ ਇੱਧਰ ਰਹਿਣ ਦੇ,
ਇਹ ਮੋਹ ਮਾਇਆ ਤੇਰੇ ਸੰਗ ਨ ਚਾਲੈ,
ਇਹ ਤਾਂ ਫੇਰ ਵੀ ਨਹੀਂ ਜਾਣੀ।
ਝੂਠੀ ਪ੍ਰੀਤ ਲਗਾਈ।
ਝੂਠੀ ਪ੍ਰੀਤ ਲਾਈ ਬੈਠਾ ਇਹਦੇ ਨਾਲ ਵੀ ਇਹਦੇ ਨਾਲੇ ਮੈਂ ਤਾਂ ਮਰੂੰ, ਇਹਦੇ ਨਾਲੇ ਜਿਊਂਗਾ। ਇਹਦੇ ਨਾਲ ਮਰੇਗਾ ਮਰੇਗਾ, ਜਿਉਂਦਾ ਨਹੀਂ ਹੈ ਇਹਦੇ ਨਾਲ। ਗੁਰਮੁਖਾਂ ਦਾ ਜੀਵਨ ਮਰ ਪ੍ਰਭ ਨਾਲ, ਗੁਰਮੁਖੀ ਮਰਨ ਜੀਵਨ ਪ੍ਰਭ ਨਾਲ।
ਪ੍ਰਭ ਨਾਲ।
ਮਨਮੁਖਾਂ ਦਾ ਜੀਵਨ ਮਰਨ ਸਰੀਰ ਨਾਲ, ਮਾਇਆ ਨਾਲ, ਇੱਥੇ ਹੀ ਫਰਕ ਪੈ ਜਾਣਾ। ਮਨਮੁਖਾਂ ਦਾ ਮਰਨ ਜੀਵਨ ਸਰੀਰ ਨਾਲ ਹੈ ਤੇ ਗੁਰਮੁਖਾਂ ਦਾ ਮਰਨ ਜੀਵਨ ਪ੍ਰਭ ਨਾਲ ਹੈ। ਗੁਰਮੁਖੀ ਮਰਨ ਜੀ ਮਰਨ ਜੀਵਨ ਪ੍ਰਭ ਨਾਲ, ਉਹਨਾਂ ਦਾ ਪ੍ਰਭ ਦੇ ਨਾਲ।
ਪ੍ਰਭ ਨਾਲ।
ਜਦੋਂ ਪ੍ਰਭ ਮਰ ਜੂ, ਗੁਰਮੁਖ ਮਰ ਜੂ। ਜੇ ਪ੍ਰਭ ਮਰੂ ਤਾਂ ਹੀ ਗੁਰਮੁਖ ਮਰੂ। ਉਹ ਪ੍ਰਭ ਨੂੰ ਫਿਕਰ ਹੋਊਗਾ ਆਪਣੇ ਮਰਨ ਦਾ, ਸਾਨੂੰ ਕਾਹਦਾ ਫਿਕਰ ਹੈ, ਸਾਡਾ ਤਾਂ ਉਹਦੇ ਨਾਲ ਹੈ ਜੰਮ।
ਸਗਲੀ ਰੈਨ ਗੁਦਰੀ ਅੰਧਿਆਰੀ, ਸੇਵ ਸਤਿਗੁਰ ਚਾਨਣ ਹੋਏ।
ਸਗਰੀ ਰੈਣ ਸਾਰੀ ਜ਼ਿੰਦਗੀ ਗੁਜ਼ਰੀ ਅੰਧਿਆਰੀ, ਹਨੇਰੇ 'ਚ ਗੁਜ਼ਰ ਗਈ, ਹਨੇਰੇ 'ਚ ਬੀਤ ਗਈ ਸਾਰੀ ਜ਼ਿੰਦਗੀ,
ਗੁਦਰੀ ਅੰਧਿਆਰੀ, ਸਗਲੀ ਰੈਨ ਗੁਦਰੀ ਅੰਧਿਆਰੀ,
ਅੰਧਿਆਰੀ ਹਨੇਰੇ 'ਚ, ਅਗਿਆਨਤਾ 'ਚ।
ਸੇਵ ਸਤਿਗੁਰ ਚਾਨਣ ਹੋਏ।
ਜਦ ਸਤਿਗੁਰ ਦੀ ਸੇਵਿਆ, ਸਤਿਗੁਰ ਸੇਵਿਆ, Gurbani ਦੀ ਸੋਝੀ ਆਈ, Gurbani ਦਾ ਗਿਆਨ ਲਿਆ, ਫਿਰ ਚਾਨਣ ਹੋਇਆ। ਵੀ ਇਹ ਤਾਂ ਸਰੀਰ ਜਾਣਾ ਹੀ ਸੀ, ਸਰੀਰ ਦੇ ਫਾਸੀਏ ਤੇਰੇ ਤਾਂ ਹੈ ਹੀ ਨਹੀਂ। ਇਹ ਫੇਰ ਬੰਨੀ ਨਾਲ ਜਾਣਾ, ਚੌਥਾ ਪਹਿਰਾ ਆ ਗਿਆ, ਫੇਰ ਕਿਹੜੇ ਨਾਲ ਚਲੇ ਜਾਊਗਾ? ਹੁਣੇ ਛੱਡ ਦੇ ਇਹਨੂੰ, ਦੋ ਦਿਨ ਪਹਿਲਾਂ ਹੀ ਛੱਡ ਦੇ। ਛੱਡਣਾ ਤਾਂ ਫਿਰ ਛੱਡਣ ਤਾਂ ਉਹਨੇ ਦੇਣਾ ਹੀ ਨਹੀਂ, ਜਿੰਨਾ ਚਿਰ ਹੁਕਮ ਉਹਨੇ ਛੱਡਣ ਵੀ ਨਹੀਂ ਦੇਣਾ। ਆ ਵੀ ਤਾਂ ਹੈ। ਉਹ ਕਹੋ ਨਾ ਬਈ,
ਮੁਹੂਰਤ ਪੁੰਨੀ ਨਹੀਂ ਨਜ਼ਰ।
ਉਹਨੇ ਅਸਤੀਫਾ ਦੇ ਦਿੱਤਾ ਵੀ ਮੈਂ ਅਸਤੀਫਾ ਦੇ ਦਿੱਤਾ ਜੀ। ਉਹ ਕਹਿੰਦਾ ਭਾਈ ਜਿੰਨਾ ਚਿਰ ਦੂਆ ਨਹੀਂ ਆ ਜਾਂਦਾ ਸਾਡੇ ਕੋਲ ਚੀਫ ਮਿਨਿਸਟਰ, ਓਨਾ ਚਿਰ ਤੈਨੂੰ ਕੰਮ ਕਰਨਾ ਹੀ ਪਊਗਾ। ਓਨਾ ਚਿਰ ਤਾਂ ਸਰੀਰ ਦੀ ਡਿਊਟੀ ਫਿਰ ਵੀ ਦੇਣੀ ਪਊ ਜਿੰਨਾ ਚਿਰ ਹੁਕਮ ਨਹੀਂ ਹੁੰਦਾ, ਚਾਹੇ ਉਹ ਜਵਾਬ ਵੀ ਦੇ ਦੇਵੇ। ਕਹਿੰਦਾ ਮੈਂ ਫਾਈਲਾਂ ਤੇ ਸਾਈਨ ਤੇਰੇ ਹੀ ਚੱਲਣਗੇ ਓਨਾ ਚਿਰ, ਓਨਾ ਚਿਰ ਫਾਈਲਾਂ ਇਹਦੇ ਚੱਲਦੇ ਨੇ ਸਾਈਨ, ਉਹਦਾ ਹੁਕਮ ਨਾਲੇ ਛੁੱਟਣਾ, ਫਿਰ ਫਿਰ ਕਿਹੜਾ ਛੁੱਟ ਜੂਗਾ? ਓਨੇ ਸਾਹ ਤੈਨੂੰ ਲੈਣੇ ਹੀ ਪੈਣੇ ਨੇ। ਫਿਰ ਵੀ ਚਾਹੇ ਸਰੀਰ ਨੂੰ ਛੱਡੇ ਦੇਵੇ, ਇਹ ਕਹੇ ਵੀ ਮੈਂ ਇਹਨੂੰ ਨਹੀਂ ਵੀ ਚਾਹੀਦਾ, ਲੈ ਜਾਓ ਆਪਣੇ ਨੂੰ। ਉਹ ਕਹਿੰਦਾ ਨਹੀਂ ਭਾਈ, ਇੰਨਾ ਚਿਰ ਤਾਂ ਤੇਰੀ ਡਿਊਟੀ ਹੈ ਬਣਦੀ, ਫਿਰ ਵੀ ਤੇਰੇ ਕੋਲ ਆ, ਕਿਹੜਾ ਕਿਤੇ ਜਾਂਦਾ। ਹਾਂਜੀ।
ਕਹੋ Nanak ਪ੍ਰਾਣੀ ਚੌਥੇ ਪਹਿਰੇ, ਦਿਨ ਨੇੜੇ ਆਇਆ ਸੋਏ।
ਕਹੋ Nanak ਪ੍ਰਾਣੀ ਚੌਥੇ ਪਹਿਰੇ, ਦਿਨ ਨੇੜੇ ਆਇਆ ਸੋਏ।
ਦਿਨ ਨੇੜੇ ਆਇਆ ਸੋਏ।
ਉਹ ਦਿਨ ਨੇੜੇ ਆ ਗਿਆ।
ਲਿਖਿਆ ਆਇਆ ਗੋਬਿੰਦ ਕਾ ਵਣਜਾਰਿਆ ਮਿੱਤਰਾ, ਉੱਠ ਚੱਲੇ ਕਮਾਣਾ ਸਾਥ।
ਲਿਖਿਆ ਆਇਆ ਗੋਬਿੰਦ ਕਾ ਬਣਜਾਰਿਆ ਮਿੱਤਰਾ,
ਉੱਠ ਚੱਲੇ ਕਮਾਣਾ ਸਾਥ,
ਉੱਠ ਚੱਲੇ
ਉੱਠ ਚੱਲੇ ਕਮਾਣਾ ਸਾਥ।
ਨਾਲ ਕੀ ਲੈ ਗਏ? ਜੋ ਕਮਾਈ ਕੀਤੀ ਸੀ, ਜੋ ਕਮਾਈ ਕੀਤੀ ਸੀ ਲੈ ਗਏ।
ਜੋ ਕਮਾਈ ਕੀਤੀ ਤੀ ਉਹੀ ਨਾਲ ਜਾਊ। ਕਮਾਈ ਕੀਤੀ ਕਾਹਦੀ ਕਰਨੀ ਸੀ ਕਮਾਈ?
ਕਰਮ ਕਮਾਈ।
ਕਿਰਪਾ ਕਿੰਨੀ ਹਾਸਲ ਕਰ ਲਈ ਤੈਂ, ਕਿੰਨਾ ਕੁ ਉਹਦੇ ਨੇੜੇ ਚਲਿਆ ਗਿਆ, ਉਹ ਤੇਰੇ ਨਾਲ ਹੈ। ਉਹ ਗਿਆਨ ਕਿੰਨਾ ਕੁ ਤੈਂ ਵਧਾ ਲਿਆ, ਉਹੀ ਤੇਰੇ ਕੋਲ ਰਹਿ ਜਾਣਾ। ਬੁੱਧੀ ਕਿੰਨੀ, ਮਨ ਕਿੰਨਾ ਕੁ ਨਿਰਮਲ ਕਰ ਲਿਆ ਤੈਂ ਆਪਣਾ, ਉਹ ਤੇਰੇ ਨਾਲ ਜਾਣਾ। ਮਨ ਨਾਲ ਜਾਣਾ। ਨਿਰਮਲ ਕਿੰਨਾ ਕਰ ਲਿਆ, ਕਿੰਨਾ ਕੁ ਮੈਲਾ ਕਰ ਲਿਆ। ਜੇ ਤਾਂ ਗੱਲ ਹੀ ਮੈਲ ਦੀ ਕਮਾਈ ਦਾ ਤਾਂ ਉਹ ਚਲੀ ਜਾਊਗੀ। ਜੇ ਤਾਂ ਮਲੀਨਤਾ ਵਧਾ ਲਈ ਤਾਂ ਉਹ ਨਾਲ ਚਲੀ ਜਾਊਗੀ। ਜੇ ਤਾਂ ਇਮਾਨਦਾਰੀ ਵਧਾ ਲਈ ਉਹ ਚਲੀ ਜਾਊ, ਬੇਈਮਾਨੀ ਵਧਾ ਲਈ ਉਹ ਚਲੀ ਜਾਊ। ਜੋ ਵਧਾ ਲਿਆ ਤਾਂ ਉਹ ਚਲਿਆ ਜਾਊ।
ਇੱਕ ਰੱਤੀ ਬਿਲਮ ਨਾ ਦੇਵਨੀ ਵਣਜਾਰਿਆ ਮਿੱਤਰਾ ਓਨੀ ਤਕੜੇ ਪਾਏ ਹਾਥ।
ਇੱਕ ਰੱਤੀ ਬਿਲਮ ਨਾ ਦੇਣੀ ਵਣਜਾਰਿਆ ਮਿੱਤਰਾ, ਉਹਨੇ ਤਕੜੇ ਪਾਏ ਹੱਥ, ਐਨੇ ਤਕੜੇ ਹੱਥ ਪਾਉਣੇ ਨੇ, ਐ ਨਹੀਂ ਆ ਵੀ ਤੂੰ ਥੋੜਾ ਬਹੁਤਾ ਚਿਰ ਰੁਕ,
ਇੱਕ ਰੱਤੀ ਬਿਲਮ ਨਾ ਦੇਵਨੀ
ਵਿਲੰਬ ਵਿਲਮ ਵੀ ਥੋੜਾ ਬਹੁਤਾ ਚਿਰ ਤੂੰ ਦੋ ਸਕਿੰਟ ਦੋ ਇੱਥੇ ਅਟਕ ਜਾਏਗਾ ਸਰੀਰ ਨਾਲ।
ਲੇਟ। ਇੱਕ ਰੱਤੀ ਇੱਕ ਰੱਤੀ ਬਿਲਮ ਨਾ ਦੇਵਨੀ ਵਣਜਾਰਿਆ ਮਿੱਤਰਾ ਓਨੀ ਬਹੁ ਵਚਨ ਹੈ, ਓਨੀ ਤਕੜੇ ਪਾਏ ਹਾਥ।
ਇੰਨਾ ਤਕੜਾ ਹੱਥ ਹੈ, ਮਜ਼ਬੂਤ ਹੱਥ ਹੈ ਉਹ। ਹਾਂ, ਉਹਨਾਂ ਨੇ ਹੱਥ ਐਡੇ ਮਜ਼ਬੂਤ ਪਾਏ ਨੇ, ਇੱਕ ਸਕਿੰਟ ਵੀ ਤੈਨੂੰ ਫਾਲਤੂ ਨਹੀਂ ਤੂੰ ਸਾਹ ਲੈ ਸਕਦਾ। ਹਾਂ,
ਲਿਖਿਆ ਆਇਆ ਪਕੜ ਚਲਾਇਆ ਮਨਮੁਖ ਸਦਾ ਦੁਹੇਲੇ।
ਲਿਖਿਆ ਆਇਆ ਪਕੜ ਚਲਾਇਆ, ਜਾਂ ਲਿਖਿਆ ਆ ਗਿਆ ਪਰਵਾਨਾ ਪਕੜ ਲੈ ਚੱਲੇ ਬੰਨ ਕੇ ਅਗਲੇ।
ਮਨਮੁਖ ਸਦਾ ਦੁਹੇਲੇ,
ਮਨਮੁਖ ਸਦਾ ਦੁਹੇਲੇ। ਇਸ ਕਰਕੇ ਜਿਹੜੇ ਮਨਮੁਖ ਨੇ ਸਦਾ ਹੀ ਦੁਖੀ ਰਹਿਣਗੇ। ਹੁਣ ਸਦਾ ਹੀ ਦੁਖੀ ਰਹੇ ਨੇ, ਸੰਸਾਰ 'ਚ ਵੀ ਦੁਖੀ ਰਹੇ ਨੇ, ਅੱਗੇ ਵੀ ਦੁਖੀ ਹੋ ਰਹਿਣਗੇ। ਹੁਣ ਪਿੱਛੇ ਵੀ ਦੁਖੀ ਹੋ ਆਏ ਨੇ, ਦੁਖੀ ਆਏ ਨੇ, ਦੁਖੀ ਹੋ ਚਲੇ ਗਏ।
ਦੁਖੀ ਰਹਿਣ ਬਿਹਾਣੀ।
ਹਾਂ,
ਜਿਨੀ ਪੂਰਾ ਸਤਿਗੁਰ ਸੇਵਿਆ ਸੇ ਦਰਗਹਿ ਸਦਾ ਸੁਹੇਲੇ।
ਜਿਹਨੇ ਪੂਰਾ ਸਤਿਗੁਰ ਸੇਵਿਆ, ਜਿਨ੍ਹਾਂ ਨੇ ਪੂਰਾ ਸਤਿਗੁਰ ਸੀ ਜਿਹੜਾ, ਉਹਦੀ ਸੇਵਾ ਕਰ ਲਈ,
ਸੇ ਦਰਗਹਿ ਸਦਾ ਸੁਹੇਲੇ,
ਪੂਰੇ ਸਤਿਗੁਰ ਦਾ ਗਿਆਨ ਲੈ ਲਿਆ, ਪੂਰੇ ਸਤਿਗੁਰ ਦੇ ਭਾਣੇ ਦੇ ਅਨੁਸਾਰ ਚੱਲੇ ਨੇ ਜਿਹੜੇ, ਪੂਰੇ ਸਤਿਗੁਰ ਦੇ ਪਿੱਛੇ ਚੱਲੇ ਨੇ ਜਿਹੜੇ, ਉਹਦਾ ਬਚਨ ਮੰਨ ਕੇ ਚੱਲੇ ਨੇ ਜਿਹੜੇ, ਸੋ ਦਰਗਾਹ ਸਦਾ ਸਹੇਲੇ, ਉਹ ਦਰਗਾਹ ਦੇ ਵਿੱਚ ਸਦਾ ਹੀ ਸੌਖੇ ਰਹਿਣਗੇ, ਸੁਖੀ ਰਹਿਣਗੇ।
ਸੇ ਦਰਗਹਿ ਸਦਾ ਸੁਹੇਲੇ। ਕਰਮ ਧਰਤੀ ਸਰੀਰ ਜੁਗ ਅੰਤਰ ਜੋ ਬੋਵੈ ਸੋ ਖਾਤ।
ਕਰਮ ਧਰਤੀ, ਜਿਹੜਾ ਹਿਰਦਾ ਉਹ ਕਰਮ ਭੂਮੀ ਹੈ ਸਾਡੀ।
ਕਰਮ ਧਰਤੀ ਸਰੀਰ ਜੁਗ ਅੰਤਰ।
ਅਸਲ ਦੇ ਵਿੱਚ ਕਰਮ ਭੂਮੀ ਹਿਰਦਾ ਅੰਦਰ ਹੁੰਦਾ। ਜੋ ਅਸੀਂ ਕਰਦੇ ਹਾਂ ਉਹਦਾ ਰਿਜ਼ਲਟ ਅੰਦਰ, ਅੰਦਰਲੇ ਸਰੀਰ ਨਾਲ ਰਿਜ਼ਲਟ ਹੈ ਉਹਦਾ। ਜੋ ਸਾਡੀ ਸੋਚ ਹੈ, ਜੋ ਅਸੀਂ ਮਨ ਮੈਲਾ ਕਰ ਲਿਆ ਜਾਂ ਮਨ ਨਿਰਮਲ ਕਰ ਲਿਆ, ਇਮਾਨਦਾਰੀ ਵਧਾ ਲਈ ਜਾਂ ਬੇਈਮਾਨੀ ਵਧਾ ਲਈ, ਉਹ ਧਰਤੀ ਦੇ ਉੱਤੇ ਉਹੋ ਜਿਹਾ ਬੀਜਿਆ ਗਿਆ।
ਪੁੰਨ ਬੀਜ ਲਏ ਜਾਂ ਪਾਪ ਬੀਜ ਲਏ, ਪਾਪਾਂ ਦੀ ਫਸਲ ਜ਼ਬਰਦਸਤ ਤਕੜੀ ਹੋ ਗਈ ਜਾਂ ਪਾਪਾਂ ਦੀ ਫਸਲ ਕਮਜ਼ੋਰ ਕਰ ਲਈ ਅਸੀਂ। ਅਗਿਆਨਤਾ ਦੀ ਫਸਲ ਕਮਜ਼ੋਰ ਕਰਤੀ, ਗਿਆਨ ਦਾ ਸਪਰੇਅ ਕਰਦੇ ਕਰਦੇ ਅਗਿਆਨਤਾ ਘਟਾ ਲਈ।
ਕਰਮ ਧਰਤੀ ਸਰੀਰ ਜੁਗ ਅੰਤਰ, ਜੋ ਬੋਵੈ ਸੋ ਖਾਤ।
ਸਰੀਰ ਸਰੀਰ ਯੁੱਗ ਹੈ ਸਾਡਾ। ਸਰੀਰ ਕੀ ਹੈ? ਸਮਾਂ। ਉਹ ਜਿੰਨਾ ਚਿਰ ਸਰੀਰ ਹੈ ਇਹੀ ਯੁੱਗ ਹੈ। ਉਹ ਜਿੰਨਾ ਚਿਰ ਆਹ ਸਰੀਰ ਹੈ ਇਹੀ ਤਾਂ ਸਮਾਂ ਹੈ ਸਾਡਾ, ਇਹੀ ਯੁੱਗ ਹੈ। ਲੈ ਸਰੀਰ ਨੂੰ ਯੁੱਗ ਕਹਿ ਤਾ, ਯੁੱਗੇ ਖਤਮ ਕਰਤੇ ਸਾਰੇ। ਯੁੱਗ ਦੀ ਡੈਫੀਨੇਸ਼ਨ ਹੀ ਬਦਲ ਗਈ।
ਕਰਮ ਧਰਤੀ ਸਰੀਰ ਜੁਗ ਅੰਤਰ
ਸਰੀਰ ਦਾ ਸਰੀਰ ਦੇ ਸਮੇਂ ਦੇ ਅੰਦਰ ਅੰਦਰ ਸਮਾਂ ਯੁੱਗ ਤਾਂ ਜਿੰਨਾ ਚਿਰ ਸਾਡਾ ਸਰੀਰ ਹੈ ਇੰਨਾ ਜਿਹੜਾ ਸਮਾਂ ਸੀ ਇਹਦੇ ਅੰਦਰ ਅੰਦਰ ਹੀ
ਦੌਰਾਨ, ਜੁਗ ਅੰਤਰ ਜੋ ਬੋਵੈ
ਕਰਮ ਧਰਤੀ ਜਿਹੜਾ ਸੱਦਾ ਸੀ ਉਹਦੇ ਵਿੱਚ ਜੋ ਅਸੀਂ ਕਰ ਲਿਆ, ਬੀਜ ਲਿਆ,
ਸਰੀਰ ਜੁਗ ਅੰਤਰ, ਜੋ ਬੋਵੈ ਸੋ ਖਾਤ।
ਜਿਹੜਾ ਬੀਜ ਲਓਗੇ ਖਾ ਲਓਗੇ। ਜੇ ਤਾਂ ਪਾਪਾਂ ਦੀ ਫਸਲ ਬੀਜ ਲਈ ਉਹ ਖਾ ਲਿਓ, ਅੱਗ ਬੀਜ ਲਈ ਗਾਹਾਂ ਅੱਗ ਖਾ ਲਿਓ, ਜੇ ਅੰਮ੍ਰਿਤ ਬੀਜ ਲਿਆ ਤਾਂ ਅੰਮ੍ਰਿਤ ਪੀ ਲਿਓ, ਅੰਮ੍ਰਿਤ ਖਾ ਲਿਓ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾਏ। ਅੱਗੇ ਕਹਿੰਦੇ ਜਾਂ ਤੈਨੂੰ ਤ੍ਰਿਖਾ ਅਕਰਖਾ ਫਿਰ ਅੰਮ੍ਰਿਤ ਧਾਰ ਬਰਖੂਗੀ ਜੇ ਅੰਮ੍ਰਿਤ ਹੈ ਤੁਹਾਡੇ ਕੋਲ। ਜੇ ਪੈਂਡੇ ਮਨ, ਜੇ ਪੈਂਡੇ
ਤੁਝੇ ਅਕਰਖੇ ਤੈ ਅੰਮ੍ਰਿਤ।
ਹਾਂ ਤ੍ਰਿਖਾ ਅਕਰਖਾ, ਜਾਂ ਤ੍ਰਿਸ਼ਨਾ ਜਿਹੜੀ ਪਿਆਸ ਲੱਗੂਗੀ ਤੇ ਉਦੋਂ ਅੰਮ੍ਰਿਤ ਬਰਸੂਗਾ ਜਿਹੜਾ ਹੁਣ ਕੋਲ ਹੈ, ਉਦੋਂ ਉਹਦੀ ਲੋੜ ਪਊਗੀ। ਜੇ ਕੋਲ ਹੈ ਪਾਣੀ ਲੈ ਕੇ ਚੱਲੇ ਹੋ ਰੇਗਿਸਤਾਨ ਜਾਂ ਪਿਆਸ ਲੱਗੂ ਪੀ ਲਿਓ, ਜੇ ਕੋਲੇ ਨਹੀਂ ਪੀਓਗੇ ਕੀ, ਫਿਰ ਅੰਮ੍ਰਿਤ ਧਾਰਾ ਬਰਖੂਗੀ ਉਦੋਂ, ਉਹ ਤੇ ਬਰਸਦੀ ਹੋ ਜਾਊਗੀ। ਹਾਂਜੀ।
ਕਹੋ Nanak ਭਗਤ ਸੋਹੀ ਦਰਬਾਰੇ, ਮਨਮੁਖ ਸਦਾ ਭਵਾਂਤਿ।
ਕਹੋ Nanak ਭਗਤ ਸੋਹੈ ਦਰਬਾਰੇ। Nanak ਕਹਿੰਦਾ ਜਿਹੜੇ ਭਗਤ ਨੇ ਉਹ ਤਾਂ ਉਹਦੇ ਦਰਬਾਰ ਦੇ ਵਿੱਚ ਸੋਹੰਦੇ ਨੇ।
ਮਨਮੁਖ ਸਦਾ ਭਵਾਂਤ,
ਉਹਦਾ ਪੰਚ ਪ੍ਰਵਾਨ ਪੰਚ ਪ੍ਰਧਾਨ ਨੇ, ਪੰਚ ਨੇ ਦਰਬਾਰ ਦੇ ਵਿੱਚ। ਪੰਚੇ ਪਾਵੈ ਦਰਗਾਹ ਮਾਣ, ਪੰਚੈ ਸੋਹੈ ਦਰ ਰਾਜਾਨ। ਉਹ ਤਾਂ ਉੱਥੇ ਸੋਹੰਦੇ ਨੇ।
ਮਨਮੁਖ ਸਦਾ ਭਵਾਂਤ,
ਪਰ ਪੰਚਾਂ ਕਾ ਗੁਰ ਏਕ ਧਿਆਨ, ਇੱਕੋ ਗਿਆਨ ਹੈ, ਧਿਆਨ ਔਰ ਗਿਆਨ ਇੱਕ ਹੈ ਉਹਨਾਂ ਦਾ। ਧਿਆਨ ਗਿਆਨ ਇੱਕੋ ਹੀ ਹੈ, ਬਰਾਬਰ ਹੈ, ਘੱਟ ਵੱਧ ਘੱਟ ਨਹੀਂ ਧਿਆਨ ਗਿਆਨ ਕਿਸੇ ਦਾ ਵੀ। ਉਹ ਤਾਂ ਸੌਂਦੇ ਨੇ ਉੱਥੇ ਭਗਤ
ਮਨਮੁਖ ਮਨਮੁਖ ਸਦਾ ਭਵਾਂਤ,
ਇੱਕੋ ਲੈਵਲ ਦਾ ਧਿਆਨ ਗਿਆਨ ਵਾਲੇ। ਜਿਹੜੇ ਮਨਮੁਖ ਨੇ ਉਹ ਜੰਮਣ ਮਰਨ 'ਚ ਤੁਰੇ ਫਿਰਦੇ ਰਹਿੰਦੇ ਨੇ।
ਮਨਮੁਖ ਸਦਾ ਭਵਾਂਤ।
ਮਨਮੁਖ ਸਦਾ ਹੀ ਘੁੰਮਦੇ ਫਿਰਦੇ ਰਹਿੰਦੇ ਨੇ ਜੰਮਣ ਮਰਨ 'ਚ।